ਐਲਓਪੀ ਸਾਹਿਬ, ਬੈਠੋ ਤੁਸੀਂ। Let him complete, let him complete.
LOP ਸਾਹਿਬ, ਹਜੇ 12 ਵਜੇ ਨੇ। ਉਹ ਦੇਖੋ, ਘੜੀ ਤਾਂ ਦੇਖੋ, ਹਜੇ 12 ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ।
ਗੱਲ ਸੁਣੋ, ਤੁਹਾਡੇ ਵੱਜ ਗਏ ਹੋਣੇ, ਸਾਡੇ ਨਹੀਂ ਅਜੇ ਵੱਜੇ।
ਆ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ ਫਿਰ? ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਕਹਿੰਦੇ ਹੋ ਇਹ ਸਰਦਾਰਾਂ ਦੇ 12 ਵੱਜ ਗਏ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਆਹ ਤਾਂ ਯਾਰ ਨਫ਼ਰਤ ਆ ਯਾਰ ਇਹ।
ਜੋ ਵੀ ਕੁਝ
ਹੱਦ ਕਰਦੇ ਹੋ ਤੁਸੀਂ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਕਿਹਦੇ ਵੱਜ ਗਏ? 12 ਵੱਜ ਗਏ।
ਇਹ ਸਿੱਖੀ ਤੇ ਅਟੈਕ ਹੈ, ਸਿੱਖੀ ਤੇ ਅਟੈਕ ਹੈ, ਸਿੱਖੀ ਤੇ ਅਟੈਕ ਹੈ, ਸਿੱਖੀ ਤੇ, ਸਿੱਖੀ ਤੇ,
ਇਹ ਕੀ ਬੋਲ ਰਹੇ ਜੀ?
ਮੈਂ ਜੋ ਵੀ ਕੁਝ ਵੀ ਰਿਕਾਰਡ ਤੇ ਨਹੀਂ ਜਾ ਰਿਹਾ, ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਜਾ ਰਿਹਾ, ਰਿਕਾਰਡ ਤੇ ਨਹੀਂ ਜਾ ਰਿਹਾ।
ਬਾਹਰ ਕੱਢੋ। 12 ਵੱਜ ਗਏ ਤੁਹਾਡੇ। ਉਹ ਦੇਖੋ 12 ਕਿੱਥੋਂ।
ਠੀਕ ਹੈ ਜੀ, ਬੈਠੋ ਆਪਣਾ ਬਾਜਵਾ ਸਾਹਿਬ, ਬੈਠੋ, ਬੈਠੋ ਵੀ। ਟ੍ਰੈਜਰੀ ਬੈਂਚਸ ਪਲੀਜ਼ ਬੈਠੋ। ਯਾਰ, ਸੀਐਮ ਸਾਹਿਬ ਬੋਲ ਰਹੇ ਆ, ਆਪਾਂ ਕਿਉਂ ਵਿੱਚ ਵਾਰ-ਵਾਰ? Just honour him.
CM ਸਾਹਿਬ ਬੋਲਣ, ਹਰ ਗੱਲ ਦੇ ਵਿੱਚ ਟੋਕਦੇ ਨੇ।
ਲੈਟਸ ਨਹੀਂ ਟੋਕਦੇ। ਬੈਠੋ ਬਾਜਵਾ ਸਾਹਿਬ, ਬੈਠੋ ਤੁਸੀਂ।
ਦੀ ਸਭ ਤੋਂ ਮਹਾਨ ਕੌਮ ਦੀ ਤੋਹੀਨ ਕਰ ਰਿਹਾ ਬੰਦਾ।
ਬੈਠੋ ਜੀ, ਬੈਠੋ ਜੀ,
ਦੁਨੀਆ ਦੀ ਸਭ ਤੋਂ ਮਹਾਨ। ਨੌਨਸੈਂਸ ਆਦਮੀ।
ਬੈਠੋ ਜੀ, ਬੈਠੋ, ਬੈਠੋ ਪਲੀਜ਼। ਐਲਓਪੀ ਸਾਹਿਬ, ਬੈਠੋ ਤੁਸੀਂ। Let him complete, let him complete.
LOP ਸਾਹਿਬ, ਹਜੇ 12 ਵਜੇ ਨੇ। ਉਹ ਦੇਖੋ, ਘੜੀ ਤਾਂ ਦੇਖੋ, ਹਜੇ 12 ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ।
ਗੱਲ ਸੁਣੋ, ਤੁਹਾਡੇ ਵੱਜ ਗਏ ਹੋਣੇ, ਸਾਡੇ ਨਹੀਂ ਅਜੇ ਵੱਜੇ।
ਆ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ ਫਿਰ? ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਕਹਿੰਦੇ ਹੋ ਇਹ ਸਰਦਾਰਾਂ ਦੇ 12 ਵੱਜ ਗਏ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਆਹ ਤਾਂ ਯਾਰ ਨਫ਼ਰਤ ਆ ਯਾਰ ਇਹ।
ਜੋ ਵੀ ਕੁਝ
ਹੱਦ ਕਰਦੇ ਹੋ ਤੁਸੀਂ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਕਿਹਦੇ ਵੱਜ ਗਏ? 12 ਵੱਜ ਗਏ।
ਇਹ ਸਿੱਖੀ ਤੇ ਅਟੈਕ ਹੈ, ਸਿੱਖੀ ਤੇ ਅਟੈਕ ਹੈ, ਸਿੱਖੀ ਤੇ ਅਟੈਕ ਹੈ, ਸਿੱਖੀ ਤੇ, ਸਿੱਖੀ ਤੇ,
ਇਹ ਕੀ ਬੋਲ ਰਹੇ ਜੀ?
ਮੈਂ ਜੋ ਵੀ ਕੁਝ ਵੀ ਰਿਕਾਰਡ ਤੇ ਨਹੀਂ ਜਾ ਰਿਹਾ, ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਜਾ ਰਿਹਾ, ਰਿਕਾਰਡ ਤੇ ਨਹੀਂ ਜਾ ਰਿਹਾ।
ਬਾਹਰ ਕੱਢੋ। 12 ਵੱਜ ਗਏ ਤੁਹਾਡੇ। ਉਹ ਦੇਖੋ 12 ਕਿੱਥੋਂ।
ਠੀਕ ਹੈ ਜੀ, ਬੈਠੋ ਆਪਣਾ ਬਾਜਵਾ ਸਾਹਿਬ, ਬੈਠੋ, ਬੈਠੋ ਵੀ। ਟ੍ਰੈਜਰੀ ਬੈਂਚਸ ਪਲੀਜ਼ ਬੈਠੋ। ਯਾਰ, ਸੀਐਮ ਸਾਹਿਬ ਬੋਲ ਰਹੇ ਆ, ਆਪਾਂ ਕਿਉਂ ਵਿੱਚ ਵਾਰ-ਵਾਰ? Just honour him.
CM ਸਾਹਿਬ ਬੋਲਣ, ਹਰ ਗੱਲ ਦੇ ਵਿੱਚ ਟੋਕਦੇ ਨੇ।
ਲੈਟਸ ਨਹੀਂ ਟੋਕਦੇ। ਬੈਠੋ ਬਾਜਵਾ ਸਾਹਿਬ, ਬੈਠੋ ਤੁਸੀਂ।
ਦੀ ਸਭ ਤੋਂ ਮਹਾਨ ਕੌਮ ਦੀ ਤੋਹੀਨ ਕਰ ਰਿਹਾ ਬੰਦਾ।
ਬੈਠੋ ਜੀ, ਬੈਠੋ ਜੀ,
ਦੁਨੀਆ ਦੀ ਸਭ ਤੋਂ ਮਹਾਨ। ਨੌਨਸੈਂਸ ਆਦਮੀ।
ਬੈਠੋ ਜੀ, ਬੈਠੋ, ਬੈਠੋ ਪਲੀਜ਼।